ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੁੱਚੀ ਸੰਗਤ ਨੂੰ ਪਤਾ ਹੈ ਕਿ ਅੱਜ ਕਿਸਾਨ ਜੱਦੀ ਬੰਦੀਆਂ ਵੱਲੋਂ ਜਿਹੜਾ ਪੰਜਾਬ ਬੰਦ ਕੀਤਾ ਗਿਆ ਚਲੋ ਬੜੀ ਚੜ੍ਹਦੀ ਕਲਾ ਦੀ ਗੱਲ ਆ ਜਿੱਥੇ ਆਪਾਂ ਸ਼ਹੀਦੀ ਜੋੜ ਮੇਲੇ ਮਨਾਏ ਆ ਬਾਬਾ ਜੀ ਸਿੰਘ ਜੀ ਬਾਬਾ ਜਿਹਾਰ ਸਿੰਘ ਜੀ ਬਾਬਾ ਚੋਰਾ ਵਾਸ ਸਿੰਘ ਜੀ ਬਾਬਾ ਫਤੇ ਸਿੰਘ ਜੀ ਧੰਨ ਧਰਮਾ ਦਾ ਗੁਜਰਕੋਟ ਦੀ ਸਮੂਚੀ ਸੰਗਤ ਨੇ ਬੜੀ ਚੜ੍ਹਦੀ ਕਲਾ 'ਚ ਸੇਵਾ ਨਿਭਾਈ ਆ। ਲੋਕੋ ਸਾਡਾ ਵਿਰਸਾ ਹੈ। ਲੋਕੋ ਅਸੀਂ ਉਹਨਾਂ ਦੀ ਨਸਲਾਸ਼ੀ ਦਾਦੀਆ। ਕਿਉਂਕਿ ਜਿੱਥੇ ਅਸੀਂ ਆਪਣੀ ਕਿਸਾਨੀ ਦੀ ਗੱਲ ਕਰਦੇ ਆਂ, ਉਥੇ ਸਾਨੂੰ ਸਾਰਿਆਂ ਨੂੰ ਪੰਜਾਬ ਦੇ ਨਾਲ ਖੜਨ ਦੀ ਲੋੜ ਆ। ਕਿਉਂਕਿ ਸਮੂਚੀ ਸੰਗਤ ਨੂੰ ਪਤਾ ਹੈ ਕਿ ਅਸੀਂ ਨਿਆਂ ਸਿੰਘ ਜੱਥੇਬੰਦੀ ਵੱਲੋਂ ਸਾਡੇ ਵੱਲੋਂ ਵੀ ਸਿੰਭੂ ਬਾਰਡਰ ਤੇ ਵੀ ਅਸੀਂ ਉੱਥੇ 13 ਮਹੀਨੇ ਕਿਸਾਨਾਂ ਦੇ ਨਾਲ ਲਾਇਏ ਬੜੀ ਚੜ੍ਹਦੀ ਕਲਾ 'ਚ। ਹੁਣ ਵੀ ਅਸੀਂ ਖਨੋਰੀ ਬਾਰਡਰ ਤੇ ਜਾ ਕੇ ਆਏ ਆਂ। ਉੱਥੇ ਸਾਡੇ ਨਿਆਂ ਸਿੰਘ ਵੀ ਹੈਗੇ ਆ। 96 ਕਰੋੜੀ ਬਾਬਾ ਬਲਬੀਰ ਸਿੰਘ ਵੀ ਜਾ ਕੇ ਆਏ ਆ ਆ ਉਹਨਾਂ ਦੀ ਫੌਜਾ ਬਾਬਾ ਜੀ ਸਾਰੇ ਚੜ੍ਹਦੀ ਕਲਾ 'ਚ ਅਸੀਂ ਕਿਸਾਨ ਜੱਥੇਬੰਦੀਆਂ ਨੇ ਵੀ ਹੀ ਬੇਨਤੀ ਕਰਦੇ ਆਪਾਂ ਤਕੜੇ ਹੋ ਕੇ ਜਿੰਨਾ ਚਿਰ ਸਾਰੇ ਨੇ ਇਕੱਠੇ ਹੁੰਦੇ ਸਾਰੇ ਜੱਥੇਬੰਦੀਆਂ ਨੇ ਵੀ ਹੀ ਬੇਨਤੀ ਕਰਦੇ ਵੀ ਆਪਾਂ ਅੱਜ ਇਕੱਠੇ ਹੋਂਦੀ ਲੋੜ ਏ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਜੇ ਬੈਠੇ ਹੋ ਇਕੱਲੇ ਨਹੀਂ ਸਾਰਿਆਂ ਲਈ ਬੈਠੇ ਆ ਇਸ ਕਰਕੇ ਜਿੰਨੀਆਂ ਵੀ ਪੰਜਾਬ ਦੀਆਂ ਜੱਥੇਬੰਦੀਆਂ ਆਪਾਂ ਨੇ ਸੰਯੁਕਤ ਮੋਰਚਾ ਵੇ ਕਿਉਂਕਿ ਜੇ ਆਪਾਂ ਲੜਾਈ ਲੜਨੀ ਸਾਨੂੰ ਸਾਰਿਆਂ ਨੂੰ ਇਕੱਠੇ ਹੋਂਦੀ ਲੋੜ ਏ ਤੈਨੋ ਜੇ ਅਸੀਂ ਦਿੱਲੀ ਮੋਰਚਾ ਚਿੱਤਿਆ ਸਾਰੇ ਆਪਾਂ ਇਕੱਠੇ ਸੀਗੇ ਕਿਉਂਕਿ ਜੇ ਆਪਾਂ ਦਿੱਲੀ ਮੋਰਚਾ ਲਾਇਆ ਉਥੇ ਕਿੰਨਾ ਵੱਡਾ ਉਸ ਟਾਈਮ ਸਰਕਾਰ ਤੇ ਪ੍ਰੈਸ਼ਰ ਸੀਗਾ ਉੱਥੇ ਕਿ ਲਾਲ ਕਿਲੇ ਤੱਕ ਹੀ ਆਪਾਂ ਪਹੁੰਚ ਗਏ ਸੀਗੇ ਚਲੋ ਵਾਦੇ ਘਾਟੇ ਚੱਲਦੇ ਰਹਿੰਦੇ ਆ ਪਰ ਖਾਲਸੇ ਨੇ ਲਾਲ ਕਿਲੇ ਤੇ ਜਾ ਕੇ ਨਿਸ਼ਾਨ ਲਾਇਆ ਇੱਕ ਘੰਟੇ 'ਚ ਹੀ ਆਪਾਂ ਦਿੱਲੀ ਫਤਿਹ ਕਰਦੀ ਸੀ ਤੇ ਅੱਜ ਜੇ ਅੱਜ ਵੀ ਸਾਰੇ ਕਿਸਾਨ ਜੱਥੇਬੰਦੀਆਂ ਇਕੱਠੀਆਂ ਹੋਣ ਹੋਰ ਕਿਸਾਨ ਮਜ਼ਦੂਰ ਸਾਰੇ ਚੜ੍ਹਦੀ ਗਲਾਤ ਵਿੱਚ ਆਪਾਂ ਜੇ ਦਿੱਲੀ ਜਿੱਨਾ ਤੇ ਸਾਰੇ ਇਕੱਠੇ ਹੁੰਦੇ ਮੋਨਾਂ ਤੇਰਾ ਆਪਾਂ ਸਰਕਾਰਾਂ ਦਾ ਨਹੀਂ ਰਾਮ ਸਕਦੇ ਜੀ ਆਪਾ ਲੜਨਾ ਹੈ ਤੇ ਸਾਰੇ ਤਕੜੇ ਹੋ ਕੇ ਇਕੱਠੇ ਹੋ ਤੇ ਜਿੱਤੇ ਸਾਰੇ ਉਹਨੇ ਦਿਸਨਾ ਨੂੰ ਕੋਕਿਆ ਸੀ ਸਭ ਤੋਂ ਅੱਗੇ ਲਾ ਕੇ ਤੁਰਾਂ ਦੇ ਸਾਰੇ ਕਿਸਾਨ ਜਿੱਤੇ ਮੰਦੀਆਂ ਦਾ ਇਸ ਕਰਕੇ ਸਾਰਿਆਂ ਦਾ ਅਸੀਂ ਤੇ ਜਿਹੜਾ ਪੰਜਾਬ ਬੰਦਿਆ ਸਾਰਿਆਂ ਦਾ ਹੀ ਧੰਨਵਾਦ ਕਰਦੇ ਆ ਅਸੀਂ ਸਮੁੱਚੇ ਕਿਸਾਨਾਂ ਦਾ ਸਮੁੱਚੇ ਪੰਜਾਬ ਪੰਜਾਬ ਦਾ ਸਾਰਿਆਂ ਨੂੰ ਅਸੀਂ ਇਹੀ ਕਹਿੰਦੇ ਵੀ ਤਕੜੇ ਹੋ ਕੇ ਆਪਾਂ ਜੀ ਇਹ ਲੜਾਈ ਲੜਨੀ ਇਕੱਠੇ ਹੋਈਏ ਇਕੱਠੇ ਹੋ ਕੇ ਜਿਹੜੀ ਆਪਾਂ ਸਰਕਾਰ ਨੂੰ ਨੱਥ ਪਾਈਏ ਸਾਡੇ ਵੱਲੋਂ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਸੇਵਰ ਕੁਲਵਿੰਦਰ ਸਿੰਘ ਜੀ ਜਿਹੜੇ ਸਿੱਗੂ ਬોર્ਡਰ ਅਧਿਨਾਂ ਦੇ ਨਾਲ ਬਹੁਤ ਲੰਬਾ ਸਮਾਂ ਰਹੇ ਉੱਥੇ ਉਤਰਾਹ ਜਿਹੜਾ ਵੀ ਆਏ ਇਹ ਵੀ ਕਿਹਾ ਵੀ ਨਾਨ ਸਿੰਘ ਮੁਰਜਣ तेरे ਕੱਠ ਵੀ ਕੀਤਾ ਕਿ ਭਾਈਏ ਤੁਸੀਂ ਜਾਣਾ ਸਭ ਤੁਹਾਡੇ ਨਾਲੇ ਚੱਲਦੇ ਤੁਹਾਨੂੰ ਕੌਣ ਕਹਿ ਰਿਹਾ ਵੀ ਤੁਸੀਂ ਜਾਓ ਕਿ ਤੁਸੀਂ ਸਮਝੋ ਉਹ ਸਾਡੇ ਨਹੀਂ ਹੈਗੇ ਆਜਿ ਨੇ ਇੱਕ ਗੱਲ ਕਹੀ ਵੀ ਸਾਰੇ ਇਕੱਠੇ ਹੋ ਜੋ ਅੱਜ ਸ਼ੁਰੂ ਤੋਂ ਹੀ ਚਾਹੁੰਦੇ ਆ ਵੀ ਸਾਰੇ ਇਕੱਠੇ ਹੋ ਕੇ ਚੱਲੀਏ ਇਕੱਲੇ ਦੌਰ ਨਹੀਂ ਜਿੱਤ ਸਕਦੇ ਲੜਾਈ ਨਹੀਂ ਜਿੱਤ ਸਕਦੇ ਕੋਲ ਵੱਡਾ ਹੈ ਪਰ ਮੈਂ ਰੋਬਾ ਜੀ ਹਰੇਕ ਜਗ੍ਹਾ ਬੋਲਦਾ ਵੀ ਉਹਨਾਂ ਦਾ ਕੀ ਕਰੀਏ ਜਿਹੜੇ ਸਾਡੀ ਗੱਲ ਕੱਟਦੇ ਸਰਕਾਰ ਦੇ ਟੱਟੂ ਜਾਦਾ ਹੈ ਉਹਨਾਂ ਦਾ ਕੀ ਕਰੀਏ ਜਿਹੜੇ ਐਡੇ بڑے ਅੰਦੋਲਨ ਦੇ ਵਿੱਚ ਸਾਨੂੰ ਨਕੂਸੀ ਦਾ ਸਾਹਮਣਾ ਕਰਨਾ ਪਿਆ ਉਦੋਂ ਖਾਦੀ ਹੱਥ ਮੁੜ ਕੇ ਆਏ ਇਹੀ ਵਿਚਾਰ ਹੈ ਇਹੀ ਅਸੀਂ ਉਹਨਾਂ ਨੂੰ ਸਵਾਲ ਪੁੱਛਦੇ ਜਦੋਂ ਇਹ ਅਸੀਂ ਸਵਾਲ ਪੁੱਛਦੇ ਆ ਉਹ ਸਾਨੂੰ ਆਰਐਸਐਸ ਦੇ ਬੰਦੇ ਰੱਖ ਲੈਂਦੇ ਤੁਹਾਡੇ ਤੇ ਵੀ ਇਲਜ਼ਾਮ ਲੱਗੇ ਉਹਨੂੰ ਪਤਾ ਹੈ ਅਪਾ ਇੱਕ ਮਹੌਜ ਕੱਟ ਦਿੱਤਾ ਸੀ ਅਸੀਂ ਪਹੁੰਚੇ ਮੈਂ ਪੰਜਾਬ ਆਇਆ ਮੈਂ ਉਸ ਟਾਈਮ ਤੁਸੀਂ ਪਹੁੰਚੇ ਪਾਬਾ ਜੀ ਤੁਸੀਂ ਬਾਤ ਨਹੀਂ ਜਾਣਾ ਜੇ ਅੱਜ ਆਰਐਸਐਸ ਦੇ ਉਹ ਗੁੱਡੇ ਬੈਠੇ ਕਰਦੇ ਆ ਤੁਹਾਡੇ ਕਰਕੇ ਐ ਨਹੀਂ ਸਾਡੇ ਪੈਣਾ ਤੇ ਪਿਛਲੀ ਵਾਰ ਵੀ ਹਮਲਾ ਹੋਇਆ ਪਰ ਉਹਲੇ ਪਾਸੇ ਤੋਂ ਆ ਜਾਂਦੇ ਸੀ ਉਹ ਸਿਰਫ ਤੁਹਾਡੀ ਟੇਕ ਤੋਂ ਤੁਹਾਡੀ ਦੇਖ ਤੋਂ ਉਹ ਡਰਦੇ ਪਿੱਛੇ ਬੈਠੇ ਸੋ ਅਸੀਂ ਤਾਂ ਉਹਨਾਂ ਨੂੰ ਵੀ ਅੱਜ ਵੀ ਕਹਿਨੇ ਆ ਅਸੀਂ ਪਿੱਛੇ ਹਟਣ ਨੂੰ ਵੀ ਤਿਆਰ ਐ ਮੈਂ ਸੰਯੁਕਤ ਕਿਸਾਨ ਮੋਰਚਾ ਗਾਇਰਚ ਦੇ ਛੋਟਾ ਜਿਹਾ ਕੁ ਹੈ ਦਾਜ ਮੀਂਢਾ ਚ ਜਾਂਦਾ ਏ ਮੈਂ ਜੁਮੇਵਾਰੀ ਲੰਦਾ ਏ ਜੇ ਉਹ ਅੱਕੇ ਹੋ ਕੇ ਲੜਦੇ ਮੈਂ ਉਹਨਾਂ ਨੂੰ ਪਿੱਛੇ ਹਟਾ ਲੂੰਗਾ ਸਾਨੂੰ ਕੋਈ ਵਿੜਾਈ ਦੀ ਭੁੱਖ ਨਹੀਂ ਕਾਤੋਂ ਅਸੀਂ ਬੜੇ ਗਰੀਬ ਘਰਾਂ ਚੋਂ ਆਏ ਸਾਨੂੰ ਪਤਾ ਅਸੀਂ ਕਿਵੇਂ ਆਪਣਾ ਵਕਤ ਕੱਟ ਕੇ ਕਿਵੇਂ ਉੱਥੇ ਰਹਿਨੇ ਆ ਕਿਵੇਂ ਸਾਡਾ ਪਿੱਛੇ ਕੰਮ ਖਰਾਬ ਹੁੰਦਾ ਪਰ ਜਦੋਂ ਉਹ ਸਰਕਾਰ ਦੀਆਂ ਗੱਲਾਂ ਕਰਦੇ ਆਂ ਸਰਕਾਰ ਦੀ ਹਾਂਜ ਹਾਰ ਰਲਾਉਂਦੇ ਆਂ ਤੇ ਮੋਤੀ ਸਾਹਿਬ ਨੂੰ ਜਿਹਨੂੰ ਅਸੀਂ ਕਹਿੰਨੇ ਆਂ ਭਾਈ ਸਾਡੀਆਂ ਮੰਗਾਂ ਇਹ ਮੰਨ ਉਹ ਰਾਤਾਂ ਨੂੰ ਚਿੱਠੀਆਂ ਲਿਖਦੇ ਰਹੇ ਫਿਰ ਉਹਨਾਂ ਦੇ ਨਾਲ ਕਿਵੇਂ ਚੱਲੀਏ ਅੱਜ ੱਟਲੇਵਾ ਸਾਹਿਬ ਨੂੰ 100 ਨਾ 1 ਮਹੀਨਾ 5 ਦਿਨ ਹੋ ਗਏ ਉਹਨਾਂ ਨੂੰ ਦਿਖਦਾ ਨਹੀਂ ਕਿੰਨੀ ਵਾਰ ਕਿਹਾ ਭਾਈ ਜੇ ਤੁਸੀਂ ਸਾਡੇ ਨਾਲ ਨਹੀਂ ਬੈਠਣਾ ਅਲੱਗ ਸਰਕਾਰਾਂ ਬਹੁਤ ਬੈਠੀਆਂ ਦਿੱਲੀ ਦੀਆਂ ਆਰਡਰ ਬਹੁਤ ਪਿਆ ਖਾਲੀ ਸਾਡੇ ਸੜਕਾਂ ਉਹਨਾਂ ਤੇ ਬੈਠ ਜਾਓ ਅਸੀਂ ਸਰਕਾਰ ਗੱਲ ਨਹੀਂ ਕਰਾਂਗੇ ਤੁਸੀਂ ਗੱਲ ਕਰੋ ਤੁਸੀਂ ਹਾਰ ਪਾਉਣੇ ਚਾਹੁੰਦੇ ਹੋ ਵੀ ਅਸੀਂ ਪੰਜਾਬ ਦੇ ਲੋਕਾਂ ਨੂੰ ਕੁਝ ਦਿੱਤਾ ਅਸੀਂ ਤੁਹਾਡੇ ਘਰ ਜਾ ਆਪ ਹਾਰ ਪਾਵਾਂਗੇ ਕਿ ਭਾਈ ਤੁਸੀਂ ਜਿੱਤ ਕੇ ਆਇਓ ਸਾਨੂੰ ਬੁਣਾਈ ਦੀ ਲੋੜ ਨਹੀਂ ਕਿਸੇ ਨਾ ਕਿਸੇ ਨੂੰ ਅੱਗੇ ਹੋਣਾ ਪੈਣਾ ਕਿਸੇ ਨਾ ਕਿਸੇ ਨੂੰ ਅੱਗੇ ਹੋ ਕੇ ਮਰਨਾ ਪੈਣਾ ਹਾ ਚੁੱਟਲੇਵਾਲ ਸਾਹਿਬ ਬੈਠੇ ਐ ਉਸ ਤੋਂ ਬਾਅਦ ਫੇਰ ਤਿੰਨ ਚਾਰ ਲੀਟਰ ਬੈਠੇ ਮੈਂ ਧੰਨਵਾਦ ਕਰਦਾ ਤੁਸੀ ਸਮਾਂ ਕੱਟ ਕੇ ਸਾਡੇ 'ਚ ਪਹੁੰਚੇ ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਤੁਸੀਂ ਹੱਕ ਸੱਚ ਦੀ ਲੜਾਈ ਲੜਦੇ ਹੋ ਇਹ ਵੀ ਜਿਹੜੇ ਖੜੇ ਆ ਜਿੱਦੇ ਮੇਰੇ ਭਰਾ ਖੜੇ ਆ ਥੋੜੇ ਸਹੀ ਪਰ ਸਾਨੂੰ ਪਤਾ ਇਚਾਰੂ ਆਂ ਪਿੱਠ ਨਹੀਂ ਦਿਖਾਉਣਗੇ ਪਿੱਠ ਦਿਖਾਉਣ ਵਾਲੇ ਘਰਾਂ ਦੇ ਵਿੱਚ ਬੈਠੇ ਉਹਨਾਂ ਉਦੋਂ ਨਿਕਲੇ ਤਾਂ ਉਹਨਾਂ ਨੇ ਅੱਜ ਨਿਕਲਣਾ ਤਮਾਸ਼ਾ ਦੇਖਣ ਵਾਲੇ ਜ਼ਰੂਰ ਆਏ ਤਮਾਸ਼ਾ ਦੇਖ ਕੇ ਸ਼ਾਮੀਕਾਰ ਨੂੰ ਮੁੜ ਗਏ ਸੋ ਮੈਂ ਇਹਨਾਂ ਵੱਲੋਂ ਤੁਹਾਨੂੰ ਸਾਰੇ ਭਰਾਵਾਂ ਨੂੰ ਬੇਨਤੀ ਕਰਦਾ ਜਿੰਨੇ ਤੁਸੀਂ ਐਵੇਂ ਮੈਂ ਬਹੁਤ ਨੂੰ ਜਾਣਦਾ ਨਹੀਂ ਆਪਕੋ ਆਪਣੀ ਜੁਨੀਆ ਦਾ ਨੂੰ ਇੱਕ ਰਾਤ ਤੋੜੋ ਮੈਂ ਨਹੀਂ ਕਹਦਾ ਵੀ ਉੱਥੇ ਪੱਕੇ ਬੈਠੋ ਪੱਕੇ ਬੈਠਣ ਵਾਲੇ ਬੈਠੇ ਆ ਅੱਜ ਦੀ ਵੀ ਰਿਪੋਰਟ ਆ ਰਹੀ ਹੈ ਕਿ ਸ਼ੈਨ ਦੁੱਲੇਵਾਲ ਸਾਹਿਬ ਨੂੰ ਪੁਲਿਸ ਚੱਕਣ ਦੀ ਕੋਸ਼ਿਸ਼ ਕਰੇ ਮੈਂ ਪਹਿਲਾਂ ਹੀ ਬੋਲਿਆ ਸੀ ਉਹਨਾਂ ਦੀ ਸਿਆਸੀ ਮੌਤ ਕਰਨਾ ਚਾਹੁੰਦੀ ਹੈ ਸਰਕਾਰ ਚਾਹੇ ਉਹ ਵੇ ਵਾਲੀ ਹੋਵੇ ਚਾਹੇ ਦਿੱਲੀ ਵਾਲੀ ਹੋਵੇ ਹਾਈ ਕੋਈ ਚੇਰੀ ਬੇਸ਼ੱਕ ਦੋ ਹੈ ਜਿਵੇਂ ਦੋ ਮੂੰਹ ਸੱਤ ਰੇਲ ਰੇਲ ਚ ਚੱਲਦਾ ਏ ਪਰ ਮੂੰਹ ਦੋ ਹੁੰਨੇ ਆ ਉਹਦੇ ਇਸ ਤਰ੍ਹਾਂ ਹੀ ਉਰੇ ਦੀ ਸਰਕਾਰ ਹੋਵੇ ਚਾਹ ਦਿੱਲੀ ਦੀ ਹੋਵੇ ਹਾਈਕ ਦੇਖਣ ਨੂੰ ਸਾਨੂੰ ਬੱਖ-ਬੱਖ ਲੱਗਦੇ ਆ ਜੇ ਬੱਖ-ਬੱਖ ਹੁੰਦੇ ਮੈਂ ਪਹਿਲਾਂ ਵੀ ਬੋਲਿਆ ਉਹ ਦਿੱਲੀ ਜਾਂ ਪ੍ਰਧਾਨ ਮੰਤਰੀ ਦੇ ਬੈਠਦੇ ਉੱਥੇ ਅੰਦੋਲਨ ਕਰਦੇ ਕੋਈ ਜਿਵੇਂ ਕੇਜਰੀਵਾਲੂ ਚੱਕੇ ਦੇ ਕੀਤਾ ਸੀ ਪਰ ਕੋਈ ਬੋਲਦਾ ਇੱਕ ਬੀਬੀ ਆਈ ਸੀ ਰੋਪੜ ਜਿਹੜੇ ਮੇਰੇ ਵੀਰ ਸ਼ਾਇਦ ਉੱਥੇ ਹੋਣਗੇ ਲੈਣ ਤੇ ਉਹਨਾਂ ਨੂੰ ਯਾਦ ਆਊਗਾ ਉਹਨੇ 92 ਦੀਆਂ ਉਦਾਹਰਣਾਂ ਦਿੱਤੀਆਂ ਸਾਨੂੰ ਕਿ 92 ਤੁਹਾਡੇ ਨਾਲ ਖੜੇ ਐ ਮੈਂ ਬੀਬੀ ਨੂੰ ਦੋ ਚਾਰ ਸਵਾਲ ਕੀਤੇ ਸਾਡੀ ਛੋਟੀ ਭੈਣ ਸੀ ਕਿਉਂਕਿ ਇਹ ਉਹ ਰੀਡ ਦੇ ਛੋਟੇ ਬਚਾਰੇ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਇਹ ਪਰਿਵਾਰੇ ਕਰਦੇ ਕੀ ਐ ਉਹ ਕਹਿੰਦੇ ਕੁਛ ਕਰਦੇ ਕੁਛ ਐ ਹੁਣ ਚਿੱਪ ਵਾਲੇ ਮੀਟਰ ਦੀ ਗੱਲ ਚੱਲੀ ਤਾਂ ਤਿੰਨ ਵਾਰ ਮੀਟਿੰਗਾਂ ਕੀਤੀਆਂ ਮੈਂ ਮੀਟਿੰਗਾਂ ਦੇ ਵਿੱਚ ਹਾਜ਼ਰ ਸੀ ਕੁਲਦੀਪ ਸਿੰਘ ਢਾਲੀਵਾਲ ਅਮਨ ਅਰੋੜਾ ਤੇ ਹਰਪਾਲ ਜੀ